ਮੈਂ ਬਹੁਤ ਸਾਰੇ ਮੇਰੇ ਦੋਸਤ ਨੇ ਜਿਹੜੇ ਬਲਦ ਭਜਾਉਂਦੇ ਸੀ, ਤੇ ਉਹ ਕਹਿੰਦੇ ਜੀ ਸਾਡੇ ਘਰੇ ਆ ਕੇ ਤਾਂ ਦੇਖੋ ਤੁਸੀਂ ਕਿ ਕਿਹੜਾ ਅਤਿਆਚਾਰ, ਅਸੀਂ ਤਾਂ ਪੁੱਤਾਂ ਤੋਂ ਵੱਧ ਸੇਵਾ ਕਰਦੇ ਆ ਉਹਨਾਂ ਦੀ। ਨਗੌਰ ਤੋਂ ਲਿਆ ਕੇ ਤਾਂ ਝਾਂਜਰਾਂ ਪਾਉਂਦੇ ਆ ਅਸੀਂ ਬਲਦਾਂ ਦੇ, ਅਸੀਂ ਮੁਕਤਸਰ ਦੇ ਮੇਲੇ ਚੋਂ ਲਿਆ ਕੇ ਨੱਥਾਂ ਪਾਉਂਦੇ ਆ ਉਹਨਾਂ ਦੇ ਰੰਗ ਬਰੰਗੀਆਂ, ਅਸੀਂ ਘਿਓ ਦੇ ਪੀਪੇ ਚਾਰਦੇ ਆ ਦੇਸੀ ਘਿਓ ਦੇ, ਬਦਾਮ ਖਵਾਉਂਦੇ ਆ ਕਬੂਤਰਾਂ ਨੂੰ। ਸੋ ਤੁਸੀਂ ਆ ਕੇ ਦੇਖ ਲਓ, ਜੇ ਅਤਿਆਚਾਰ ਹੁੰਦਾ ਤਾਂ ਬੰਦ ਰੱਖਿਓ, ਨਹੀਂ ਨਾ ਸਹੀ। ਸੋ ਉਹ ਵੀ ਅਸੀਂ ਕਾਨੂੰਨ ਜਿਹੜਾ ਉਹ ਲਿਆਂਦਾ ਤੇ ਪੰਜਾਬ ਦੇ ਵਿੱਚ ਸਾਡੀਆਂ ਰਵਾਇਤੀ ਵਿਰਾਸਤੀ ਖੇਡਾਂ ਜਾਨਵਰਾਂ ਨਾਲ ਸੰਬੰਧਿਤ ਜਿਹੜੀਆਂ ਨੇ ਉਹ ਖੋਲ ਦਿੱਤੀਆਂ ਗਈਆਂ ਨੇ। ਤੇ ਪਿਛਲੇ ਮੈਨੂੰ ਫੋਨ ਆਇਆ, ਕੱਲ ਵੀ ਫੋਨ ਆਇਆ ਸੀ, ਜਿਹੜੇ ਖਾਸ ਤੌਰ ਤੇ ਬਲਦਾਂ ਵਾਲੇ, ਜਿਵੇਂ ਕਿਲ੍ਹਾ ਰਾਏਪੁਰ ਵਾਲੇ ਟੂਰਨਾਮੈਂਟ ਤੇ ਵੀ ਬਹੁਤ ਵੱਡਾ ਮੇਲਾ, ਮਿੰਨੀ ਓਲੰਪਿਕ ਕਹਿੰਦੇ ਆ, ਉਹ ਕਹਿੰਦੇ ਜੀ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋ ਕੇ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ, ਦੱਸੋ ਕਿੰਨੀ ਤਰੀਕ ਨੂੰ ਅਸੀਂ ਕਿੱਥੇ ਰੱਖੀਏ ਪ੍ਰੋਗਰਾਮ, ਸਾਰਾ ਪ੍ਰਬੰਧ ਅਸੀਂ ਕਰਾਂਗੇ। ਸੋ ਉਹਨਾਂ ਨੂੰ ਜਦੋਂ ਹੁਣ ਜਿਹੜੇ ਧਰਤੀ ਨਾਲ ਹੀ ਨਹੀਂ ਜੁੜੇ ਉਹਨਾਂ ਨੂੰ ਕੀ ਪਤਾ। ਸੁਖਬੀਰ ਬਾਦਲ ਨੇ ਕਦੇ ਬਲਦ ਦੇਖੇ ਹੋਣੇ ਵੀ ਬਲਦ ਕਿਵੇਂ ਭਜਾਈਦੇ ਨੇ ਜਾਂ ਕਿਵੇਂ ਤੋਰੀਦੇ ਨੇ ਜਾਂ ਤੱਤਾ ਜਾਂ ਹੈਰ ਕੀ ਹੁੰਦਾ, ਉਹਨੂੰ ਕੀ ਪਤਾ। ਉਹਨਾਂ ਨੇ ਰਾਜੇ ਰਾਜੇ ਲੋਕ ਸੀ ਉਹ, ਉਹਨਾਂ ਨੂੰ ਜੋ ਅਫਸਰ ਕਹਿੰਦੇ ਸੀ ਉਹ ਕਰ ਦਿੰਦੇ ਸੀ, ਅਫਸਰਾਂ ਨੂੰ ਵੀ ਨਹੀਂ ਪਤਾ ਸੀ। ਸੋ ਇਸ ਕਰਕੇ ਪਹਿਲੀ ਵਾਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਜਿਹਦੇ ਵਿੱਚ ਲੋਕ ਕਹਿੰਦੇ ਯਾਰ ਇਹ ਐਂ ਹੋ ਸਕਦਾ ਸੀ, ਇਹ ਹੋ ਸਕਦਾ ਹਜੇ ਵੀ। ਫਿਰ ਆਪਾਂ ਨੇ ਚਲਾਇਆ ਹੋਇਆ ਯੁੱਧ ਨਸ਼ੇ ਵਿਰੁੱਧ, ਜਿਹੜਾ ਕਲੰਕ ਲੱਗਿਆ ਹੋਇਆ ਸੀ ਚਿੱਟੇ ਦਾ, ਪਹਿਲਾਂ ਪਹਿਲਾਂ ਤਾਂ ਬਾਰਡਰ ਵਾਲੇ ਪਾਸੇ ਸੀ, ਉਹ ਇੱਧਰ ਵੀ ਆ ਗਿਆ ਹੁਣ। ਸੋ ਅਸੀਂ ਹੁਣ ਸਪਲਾਈ ਲਾਈਨ ਵੀ ਤੋੜੀ ਹੈ, ਤਸਕਰਾਂ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਢਾਹੇ ਨੇ ਕਾਨੂੰਨੀ ਤੌਰ ਤੇ ਐਨਡੀਪੀਐਸ ਦਾ ਜਿਨ੍ਹਾਂ ਤੇ ਪਰਚਾ ਹੈ। ਤੇ ਫੇਰ ਕਹਿੰਦੇ ਇਹ ਜਿਹੜੇ ਲੀਡਰ ਨੇ ਵਿਰੋਧੀ ਪਾਰਟੀ ਵਾਲੇ, ਇਹ ਤਾਂ ਜੀ ਛੋਟਿਆਂ ਨੂੰ ਫੜ ਰਹੇ ਹੋ, ਵੱਡੀਆਂ ਮੱਛੀਆਂ ਨਹੀਂ ਫੜ ਰਹੇ। ਜਿੱਦੇ ਵੱਡਾ ਮੱਛ ਫੜਿਆ ਉਹਦੇ ਕਹਿੰਦੇ ਗਲਤ ਕਰ ਰਹੇ ਹੋ ਜੀ, ਇਹ ਤਾਂ ਬਹੁਤ ਗਲਤ ਕਰ ਰਹੇ ਹੋ ਜੀ ਤੁਸੀਂ, ਇਹ ਤਾਂ ਇਹ ਤਾਂ ਗੈਰ ਕਾਨੂੰਨੀ ਹੈ। ਮਤਲਬ ਕਿਸੇ ਪਾਸੇ ਵੀ ਨਹੀਂ ਠੀਕ ਆਉਂਦੇ। ਕਾਰਨ ਬਸ ਵਿਰੋਧ ਕਰਨਾ ਉਹਨਾਂ ਨੇ Bhagwant Mann ਦੀਆਂ ਕੰਮਾਂ ਦਾ ਜਾਂ ਗੱਲਾਂ ਦਾ, ਹੋਰ ਕੁਝ ਨਹੀਂ ਕਰਨਾ। ਆਉਣ ਵਾਲੇ ਦਿਨਾਂ 'ਚ ਵੀ ਅਸੀਂ ਬੜੇ ਬੜੇ ਜਿਹੜੇ ਤਸਕਰ ਨੇ ਉਹਨਾਂ ਨੂੰ ਫੜਾਂਗੇ। ਜਿਉਂ-ਜਿਉਂ ਸਾਨੂੰ ਸਬੂਤ ਮਿਲੀ ਜਾਂਦੇ ਆ, ਕੋਰਟਾਂ 'ਚੋਂ ਕੇਸ ਕਲੀਅਰ ਹੋਈ ਜਾਂਦੇ ਆ, ਅਸੀਂ ਉਹਨਾਂ ਨੂੰ ਫੜੀ ਜਾਂਦੇ ਆ। ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ, ਪੰਜਾਬ ਦੇ ਵਸਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਉਣ ਵਾਲਾ, ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ ਪੰਜਾਬ 'ਚ ਹੀ ਰਹਿੰਦਾ ਤਾਂ ਉਹਦਾ ਘਰ ਵੀ ਢਹੂਗਾ ਤੇ ਉਹ ਆਪ ਵੀ ਜੇਲ੍ਹ 'ਚ ਰਹੂਗਾ, ਕੋਈ ਉਹਦਾ ਤੇ ਤਰਸ ਨਹੀਂ, ਕੋਈ ਉੱਤੇ ਰਹਿਮ ਨਹੀਂ।
ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ, ਉਹਦਾ ਵਿਰੋਧ ਕਰੀ ਜਾਂਦੇ ਨੇ। ਲੈਂਡ ਪੂਲਿੰਗ ਕੀ ਹੈ, ਮੈਂ ਥੋੜਾ ਜਿਹਾ ਫੇਰ ਸਮਝਾ ਦਿੰਦਾ। ਫਰਜ਼ ਕਰ ਲਓ ਕੋਈ ਕਿਸੇ ਇਲਾਕੇ 'ਚ ਇੱਕ ਸੌ ਵੀਹ ਕਿੱਲਿਆਂ 'ਚ ਕੋਈ ਨਵੀਂ ਕਲੋਨੀ ਬਣਾਉਣੀ ਹੈ। ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ, ਪਰ ਉਹ ਗੈਰ ਕਾਨੂੰਨੀ ਬਣਾ ਗਏ ਜੀ। ਨਾ ਉਹ 'ਚ ਸੀਵਰੇਜ ਹੈ, ਨਾ ਉਹਦੇ 'ਚ ਕੋਈ ਲਾਈਟਾਂ ਲੱਗੀਆਂ ਨੇ, ਕੇਰਾਂ ਕਾਨੂੰਨੀ ਕਲੋਨੀ ਬਣਾ ਕੇ। ਹਰੇਕ ਬੰਦਾ ਚਾਹੁੰਦਾ ਮੈਂ ਵੀ ਆਪਣੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ। ਪਲਾਟ ਖਰੀਦ ਲੈਂਦਾ, ਬਾਅਦ 'ਚ ਪਤਾ ਲੱਗਦਾ ਕਲੋਨੀ ਗੈਰ ਕਾਨੂੰਨੀ ਹੈ, ਇਹ ਸਰਕਾਰ ਵੱਲੋਂ ਅਪਰੂਵਡ ਹੀ ਨਹੀਂ ਹੈਗੀ। ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ? ਉਹ ਜਿਹੜਾ ਡਿਵੈਲਪਰ ਸੀ, ਕਲੋਨਾਈਜ਼ਰ ਸੀ, ਉਹ ਭੱਜ ਜਾਂਦਾ ਸੀ, ਕਹਿੰਦਾ ਲੀਡਰਾਂ ਤੋਂ ਕਰਾ ਲਓ, ਸਰਕਾਰ ਤੋਂ ਕਰਾ ਲਓ। ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ, ਉਹਦੇ ਵਿੱਚ ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ ਉਹਨੂੰ ਹਜ਼ਾਰ ਗਜ ਰੈਜ਼ੀਡੈਂਸ਼ੀਅਲ ਰਹਿائش ਵਾਸਤੇ, ਦੋ ਸੌ ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ, ਉਹ ਸ਼ੋਰੂਮ ਚਾਹੇ ਤਿੰਨ ਮੰਜ਼ਿਲਾ ਚਾਹੇ ਚਾਰ ਮੰਜ਼ਿਲਾ ਜਿੰਨਾ ਵੀ ਬਣੂ ਉਹ ਮਿਲੂਗਾ। ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ, ਕੋਈ ਗੱਲ ਨਹੀਂ। ਜੇ ਇੱਕ ਸੌ ਵੀਹ ਦੀ ਕਿੱਲਿਆਂ ਦੀ ਕਲੋਨੀ ਕੱਟਣੀ ਹੈ, ਫਰਜ਼ ਕਰ ਲਓ ਕੋਈ ਕਿਸੇ ਕੋਲੇ ਅੱਠ ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, ਇੱਕ ਸੌ ਬਾਰਾਂ ਚ ਕੱਟ ਦਾਂਗੇ, ਕੋਈ ਗੱਲ ਨਹੀਂ, ਉਹ ਆਪਦੀ ਖੇਤੀ ਕਰਦਾ ਰਵੇ। ਫਿਰ ਜਿੱਦੇ ਉਹਦਾ ਦਿਲ ਕਰੇ ਪੰਜ ਦੋ ਸਾਲ ਬਾਅਦ ਵੀ ਯਾਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ, ਉਹ ਕਵੇ ਮੈਂ ਤਾਂ ਚਾਰ ਕਿੱਲੇ ਵੇਚਣੇ ਚਾਹੁੰਦਾ ਜੀ, ਚਾਰ ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ ਦਸ ਮਿਲਦੇ ਨੇ, ਚਾਰ ਵੇਚ ਦੇ। ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ। ਇਹ ਹੁਣ ਝੂਠ ਬੋਲੀ ਜਾਂਦੇ ਨੇ, ਗੁੰਮਰਾਹ ਕਰੀ ਜਾਂਦੇ ਨੇ ਕਿ ਪਤਾ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਜਿਸਟਰੀਆਂ ਤੇ। ਕੋਈ ਰਜਿਸਟਰੀ ਤੇ ਪਾਬੰਦੀ ਨਹੀਂ ਲੱਗੂਗੀ, ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ। ਔਰ ਜੇ ਤੁਸੀਂ ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ। ਪੰਜਾਹ ਹਜ਼ਾਰ ਰੁਪਈਆ ਪਹਿਲਾਂ ਅਸੀਂ ਪੰਜਾਹ ਕਰਦੇ ਸੀ, ਹੁਣ ਸੱਤਰ ਕਰਨ ਬਾਰੇ ਸੋਚ ਰਹੇ ਹਾਂ। ਸੱਤਰ ਹਜ਼ਾਰ ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ, ਠੇਕੇ ਦਾ। ਤੇ ਜਦੋਂ ਤੁਸੀਂ ਕਲੋਨੀ ਆ ਗਈ, ਅਸੀਂ ਬਣਾਉਣ ਲੱਗ ਗਏ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ, ਮਤਲਬ ਕਿੱਲੇ ਦਾ, ਜਿਹੜਾ ਠੇਕਾ ਵੀ ਆਪਣੇ ਸੱਤਰ ਅੱਸੀ ਚੱਲਦਾ। ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਾਟਾ ਨਹੀਂ ਪੈਣ ਦੇਣਾ ਸੀ, ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ। ਪਹਿਲਾਂ ਕੀ ਹੁੰਦਾ ਸੀਗਾ, ਇੱਥੋਂ ਦੀ ਬਾਈਪਾਸ ਨਿਕਲਣਾ ਜੀ, ਸਰਕਾਰ ਨੂੰ ਪਤਾ ਲੱਗ ਗਿਆ। ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ, ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ, ਅਫਸਰ ਪਹਿਲਾਂ ਹੀ ਖਰੀਦ ਲੈਂਦੇ ਸੀਗੇ ਜਿਹੜੀ ਵੀਹ ਰੁਪਏ ਦੀ ਚੀਜ਼ ਹੈ ਉਹਨੂੰ ਚਾਲੀ ਦੀ ਖਰੀਦ ਲੈਂਦੇ ਸੀ ਆਪਾਂ, ਚਾਲੀ ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ, ਡਬਲ ਰੇਟ ਮਿਲ ਗਿਆ। ਉਹ ਤਾਂ ਉਦੋਂ ਹੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ, ਇਹ ਤਾਂ ਚਾਲੀ ਦੀ ਬਜਾਏ ਤਾਂ ਹੁਣ ਨੱਬੇ ਰੁਪਈਆਂ ਦੀ ਵਿਕੀ ਹੈ। ਉਹ ਬੰਦਾ ਪਛਤਾਉਂਦਾ ਸੀ, ਯਾਰ ਲੈ ਮੈਂ ਨੱਬੇ ਰੁਪਈਆਂ ਦੀ ਵੇਚ ਦਿੰਦਾ, ਮੈਂ ਵੀਹ ਦੀ ਉਹ ਵੇਚਤੀ। ਅਸੀਂ ਚਾਹੁੰਦੇ ਹਾਂ ਜੇ ਕੋਈ ਇਹੋ ਜਿਹੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ, ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ, ਕਿਸੇ ਹੋਰ ਨੂੰ ਨਾ ਮਿਲੇ, ਕਲੋਨਾਈਜ਼ਰ ਨੂੰ ਨਾ। ਇਸੇ ਕਰਕੇ ਹੁਣ ਰੌਲਾ ਪਾਉਂਦੇ ਆ ਕਿ ਇਹਨਾਂ ਦੀਆਂ ਕਲੋਨੀਆਂ ਦਾ ਧੰਦਾ ਬੰਦ ਹੋਊਗਾ। ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ, ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ, ਇਹ ਚਾਹੇ ਤਾਂ ਨਹੀਂ ਹੋ ਜਾਊਗਾ ਜੀ। ਕੋਈ ਇਹਨਾਂ ਦੀ ਅਫਵਾਹਾਂ ਚ ਆਉਣ ਦੀ ਲੋੜ ਨਹੀਂ। ਅਸੀਂ ਪੰਜਾਬ ਦੀ ਤਰੱਕੀ ਚਲਾਉਣਾ ਚਾਹੁੰਦੇ ਹਾਂ, ਅਸੀਂ ਪੰਜਾਬ ਦੀ ਤੋਂ ਜ਼ਮੀਨ ਨਹੀਂ ਖੋਹਣਾ ਚਾਹੁੰਦੇ। ਹੁਣ ਸਿਰਫ ਮਤਲਬ ਪੰਜਾਬ ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। ਹਰਿਆਣਾ ਆਪਣੇ ਨਾਲੋਂ ਛੋਟਾ, ਅੜਤਾਲੀ ਹਜ਼ਾਰ ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। ਪੱਚੀ ਤੋਂ ਤੀਹ ਹਜ਼ਾਰ ਕਿੱਲੇ ਚ ਕਲੋਨੀਆਂ ਸ਼ਹਿਰਾਂ ਦੇ ਆਲੇ ਦੁਆਲੇ ਬਣੀਆਂ ਹੋਈਆਂ ਨੇ। ਕਹਿੰਦੇ ਜ਼ਮੀਨ, ਖੇਤੀ ਵਾਲੀ ਜ਼ਮੀਨ ਦਾ ਕੀ ਬਣੂ? ਹਰ ਸਾਲ ਪ੍ਰੋਡਕਸ਼ਨ ਵੀ ਵੱਧਦੀ ਹੈ। ਝੋਨਾ ਪਿਛਲੇ ਸਾਲ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਸੀ, ਐਤਕੀ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਹੈ। ਸੋ ਇਹਨਾਂ ਦੇ ਕਾਲੇ ਕਾਰਨਾਮੇ ਆਪਸ ਚ ਆਪਸ ਚ ਰਲੇ ਹੋਏ ਨੇ।